ਸੋ ਜਿਸ ਪਲ ਦਾ ਬੇਸਬਰੀ ਦਾ ਇੰਤਜ਼ਾਰ ਸੀ, ਉਹ ਪਲ ਆ ਚੁੱਕਾ ਤੇ ਅਸੀਂ ਹੁਣ ਸ਼ਿਕਾਰੇ ਦੀ ਸੈਰ ਕਰਨ ਲੱਗੇ ਹਾਂ ਜੀ। ਤੇ ਇਹ ਸਾਰੇ ਜਿੰਨੇ ਵੀ ਤੁਸੀਂ ਆਲੇ ਦੁਆਲੇ ਦੇਖ ਰਹੇ ਜੇ, ਦੁਕਾਨਾਂ ਵਗੈਰਾ ਆ ਜਾਂ ਹੋਟਲ ਵਗੈਰਾ ਵਾ, ਇਹਨਾਂ ਦੇ ਬੈਕ ਸਾਈਡ ਤੋਂ ਪੂਰੀ ਵਿਜ਼ਿਟ ਕਰਕੇ ਤੇ ਉੱਪਰ ਦੀ ਘੁੰਮ ਕੇ ਆਪਾਂ ਆਵਾਂਗੇ। ਤੇ ਇਹ ਭਾਈ ਸਾਹਿਬ, क्या नाम आपका?
आशिक हुसैन। आशिक हुसैन।
आशिक हुसैन और उनके साथ गुलाम भाई।
गुलाम भाई।
गुलाम भाई हमें शिकारे की सैर कराएंगे और ये हमारे राइडर हैं।
राइट। जी।
तो गुलाम भाई को जो जो भी यहाँ पे आए, ये इनका वान पॉश डीलक्स, ये इसके ऊपर लिखा है, ये इनका रेफरेंस नंबर है, ग्यारह आठ उन्नीस सौ नब्बे का इनको लाइसेंस मिला हुआ है। तो जो भी यहाँ पे आए, गेट नंबर सिक्स पे अ, गुलाम भाई का Shikara है, तो उसमें जरूर सैर करें। सो हम जा रहे हैं शिकारे में। ਸੋ ਸ਼ਿਕਾਰੇ ਦੇ ਵਿੱਚ ਸੈਲਾਨੀ ਆ ਰਹੇ ਆ ਤੇ ਅਸੀਂ ਹੁਣ ਸ਼ਿਕਾਰੇ ਦੇ ਵਿੱਚ ਬੈਠਣ ਲੱਗੇ ਆ ਜੀ।
आगे बस आएगा, आगे बस आएगा सर सर आगे बस आएगा। बैठिए आराम से, बैठिए आराम से।
ਤੇ ਵਾਹ ਜੀ ਵਾਹ, ਜਤਿੰਦਰ ਕਿਦਾਂ?
ਬਹੁਤ ਆਨੰਦ ਜੀ,
ਵਾਹ ਜੀ, Shikara ਸਾਡਾ ਸੈਰ ਤੇ ਨਿਕਲ ਆਇਆ। ਤੇ ਇੱਧਰ ਜਤਿੰ ਅਹ ਵਿਨੋਦ ਤੇ ਰਜਿੰਦਰ ਇਹ ਬੈੱਡ ਤੇ ਅਠਖੇਲੀਆਂ ਕਰਨ ਲੱਗੇ ਦੋਵੇਂ।
ਨਵਾਂ ਤਜਰਬਾ ਇੰਡੀਆ।
ਆਹਾ ਹਾ ਹਾ ਹਾ।
एक मिनट सर।
ਹਾਂ, ਅਹ ਗੁਲਾਮ ਭਾਈ ਆ ਜਾਓ।
ਬੋਲਦੀ ਹੋ।
ਸੋ ਅੱਜ ਤੇ ਅਹ, ਵਿਨੋਦ ਨੇ ਬੂਟ ਬਾਟ ਲਾ ਲਏ ਆ ਤੇ ਐ ਆਨੰਦ ਲੈਣ ਲੱਗਾ ਪੂਰਾ। ਸੋ ਹੁਣ ਗੁਲਾਮ ਬਾਈ ਨੂੰ ਮੈਂ ਤੁਹਾਨੂੰ ਨਜ਼ਰ ਕਰਦਾ ਆ। ਤੇ ਆਹ ਵੇਖੋ ਜੀ, ਸਾਡੀ ਸਾਡਾ Shikara ਚੱਲ ਪਿਆ ਵਾ ਸਫ਼ਰ ਤੇ, ਤੇ ਪੂਰੀ ਇਸ DalLake ਦੀ ਸੈਰ ਕਰਾਈ ਜਾਏਗੀ। ਜਿਹੜੀਆਂ ਮਗਰ ਦੁਕਾਨਾਂ ਦਿਸ ਰਹੀਆਂ ਤੁਹਾਨੂੰ ਉਹ ਵਾਲੀਆਂ, ਇਹਨਾਂ ਦੇ ਉੱਪਰੋਂ ਦੀ ਘੁੰਮ ਕੇ ਤੇ ਸ਼ਿਕਾਰੇ ਦੀ ਸੈਰ DalLake ਦੇ ਵਿੱਚ ਕਰਾਂਗੇ ਆਪਾਂ। ਸੋ ਬੜਾ ਕਮਾਲ ਦਾ ਐਕਸਪੀਰੀਅੰਸ ਆ। ਇਸ ਤੋਂ ਪਹਿਲਾਂ ਅਸੀਂ ਜਦੋਂ ਫੈਮਿਲੀ ਦੇ ਨਾਲ, ਮੈਂ ਤੇ ਰਣਬੀਰ ਉਹਨਾਂ ਦੀ ਫੈਮਿਲੀ ਆਈ ਸੀ ਤੇ ਆਏ ਅਸੀਂ ਸੀ ਅ, ਪਟਨੀ ਟੌਪ ਤੋਂ ਉੱਤੇ ਸਾਨਾਸਰ ਲੇਕ, ਉੱਥੇ ਸਾਡਾ ਬੜਾ ਵਧੀਆ ਐਕਸਪੀਰੀਅੰਸ ਰਿਹਾ, ਬਟ ਉਹ ਛੋਟਾ ਸੀ।
ਚਲੋ ਠੀਕ ਹੈ ਜੀ।
ਸੋ DalLake ਤੇ ਇੱਕ ਵਰਲਡ ਫੇਮਸ ਹੈ ਤੇ DalLake ਦੇ ਵਿੱਚ ਸ਼ਿਕਾਰੇ ਦੀ ਸੈਰ ਕਰਨੀ, ਉਹਦਾ ਤਜਰਬਾ, ਉਹਦਾ ਲੁਤਫ ਲੈਣਾ ਇੱਕ ਆਪਣੇ ਆਪ ਦੇ ਵਿੱਚ ਹੀ ਮਾਇਨੇ ਰੱਖਦਾ ਵਾ। ਸੋ ਅਸੀਂ ਹੁਣ DalLake ਦੀ ਸੈਰ ਤੇ ਨਿਕਲ ਚੱਲੇ ਆ ਤੇ ਆਓ ਕਰਾਉਂਦੇ ਆ ਤੁਹਾਨੂੰ DalLake ਦੀ ਸੈਰ। ਸੋ ਕਾਵਾ ਤੇ ਕੌਫੀ ਵਾਲਾ Shikara ਸਾਡੇ ਲਾਗੇ ਆ ਗਿਆ ਜੀ। ਹਾਂ, ਉਹ ਪੀਣਾ ਕਾਵਾ?
ਵੇ ਵੇ ਯਾਰ, ਆਈ ਆਈ ਗੱਲਬਾਤ।
ਆਹਾ ਹਾ ਹਾ, क्या बात है जी, क्या बात। क्या क्या नाम आपका? मुस्तफा भाई।
ਮੁਸਤਫਾ ਭਾਈ।
मुस्तफा भाई का कहवा का शिकावा, कहवा का शिकार Shikara आ चुका है।
ਕਾਵਾ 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 ਲਿਆ ਯਾਰ।
सो कहवा कहवा कितने का? फोर्टी रुपीज का एक। तो सभी को एक एक जोशांदा आने दो कहवे का।
ਕਾਵੇ ਕਾ ਕਿਆ ਕਹਿਣਾ,
हाँ, कहवे का क्या कहना, वाह वाह
ਕਾਵੇ ਕਾ ਕਿਆ ਕਹਿਣਾ,
ਏਡੀ ਛੇਤੀ ਜਿੱਦਾਂ ਮਾਲ ਵਾਲੇ ਜਹਾਜ਼ ਨੂੰ ਡਾਕੂ ਪੈ ਜਾਂਦੇ ਅੰਦਰ, ਉਦਾਂ ਇਹ ਚਾਹ ਲੈ ਕੇ ਪੈ ਗਏ ਸਾਨੂੰ।
वाह जी वाह।
ਕਾਵੇ ਕਾ ਕਿਆ ਕਹਿਣਾ।
तो वो गुलाम भाई पीछे हमारे शिकारे के राइडर, बहुत बढ़िया इंसान। वैसे स्टार्टिंग में इनकी मैं गुफ्तगू आपके साथ करा दी है। अभी आ, भाई साहब हमें कहवा, ये कहवे की तैयारी हो रही है।
हाँ, दुकान ही इनके पास लाया, पूरा दुकान ही लाया।
हाँ, दुकान ही हमारे पास ले आए।
इनके पास टाइम नहीं है, हमने पूरा शॉप ही लाया।
हाँ, ਵਾਹ ਜੀ ਵਾਹ, ਇਹ ਆ ਕਾਵਾ ਤਿਆਰ ਹੋ ਗਿਆ ਜੀ ਸਾਡਾ।
हाँ, कश्मीरी समर।
ਓ ਯਾਰ ਆ ਨਜ਼ਾਰਾ ਲਿਆਤਾ ਹੀ।
ਕਮਾਲ ਹੋ ਗਿਆ, ਕਮਾਲ।
ਖੁਸ਼ ਹੋ ਗਿਆ।
अभी बीच में डालना है मसाला।
ए, आपका क्या नाम है? दानिश। दानिश, आप इनके अ, बेटे हो?
हाँ जी,
हाँ, बहुत बढ़िया।
ਬੜਾ ਵਧੀਆ ਕੰਮ ਕਰ ਰਹੇ ਤੁਸੀਂ ਦੋਵੇਂ ਇਕੱਠੇ, ਸ਼ਾਬਾਸ਼, ਵੈਰੀ ਗੁੱਡ।
सो पिता पुत्र ने रल के एक अपना कारोबार स्टार्ट किया है कहवे का। तो वाह जी वाह, कहवे में क्या डाल रहे हो?
बीच पानी में कावा बना रहे हैं।
हमारे पास है हॉट चॉकलेट है, कोल्ड चॉकलेट है, कोल्ड कॉफी है।
ओके, वाह।
ਹਾਂ ਹਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਓਏ ਹੋਏ ਹੋਏ,
वाह जी वाह, क्या बात है। सो कावा सर्व कर दिया उन्होंने हमें। ए आ लो जी, सो कावा आ गया जी।
ਭੈਣ ਹੋਰ
ਕਾਵੇ ਕਾਵੇ ਦਾ ਫੋਟੋ ਖਿੱਚ,
क्या बात है, क्या बात है, क्या बात
ਆ ਫੁੱਲ ਵੀ ਪਾਏ ਨੇ।
ये गुलाब के फूल नहीं है।
है। ਸੋ
ਓਏ ਹੋਏ ਹੋਏ,
ਫੋਟੋ ਕਰ ਲੈਣ ਕਾਵੇ ਨਾਲ ਜਰਾ।
ਕਾਵੇ ਨਾਲ ਫੋਟੋ ਵੀ ਕਰਦੇ ਆ ਤੇ ਕਾਵੇ ਨੂੰ ਚੀਅਰਸ ਵੀ ਕਰਨਾ। ਚਲੋ ਚੀਅਰਸ,
वाह वाह,
ਚੀਅਰਸ। ਸ਼ਿਕਾਰੇ ਦੀ ਰਾਈਡ ਦੇ ਨਾਂ ਕਾਵਾ।
ਆ ਫੋਟੋ ਸਾਰੇ ਬਰਾਬਰ ਰੱਖ ਇਦਾਂ।
तो मुस्तफ़ा भाई और दानिश ने हमें कहवा पिलाया, बहुत बढ़िया कहवा था। उनको पेमेंट गूगल पे कर दी।
ਹੋ ਗਿਆ
सो बहुत बढ़िया, बहुत बढ़िया।
ਵੇ, ਉਸੇ ਵੇਲੇ ਡਾਇਰੈਕਸ਼ਨ ਬਦਲ ਗਈ। ਓਏ ਹੋਏ ਹੋਏ,
गुलाम भाई, जो भी यहाँ पे खाने पीने लायक है या दिखाने लायक है, सारा एक बार विजिट करा देना। ओके, वाह।
ਲੈ ਰਹੇ ਆ ਤੇ ਬਹੁਤ ਹੀ ਵਧੀਆ ਲੱਗ ਰਿਹਾ ਹੈ। ਤੇ S B I the A T M ਜੀ, A T M ਖੁੱਲਿਆ ਪਾਣੀ ਦੇ ਵਿੱਚ, A T M S B I ਵਾਲਿਆਂ ਨੇ ਖੋਲਿਆ ਵਾ।
ਪਾਣੀ ਨਹੀਂ ਆ, ਇਹ ਵਰਲਡ ਫੇਮਸ ਇੱਕ ਸਾਈਟ ਆ DalLake.
ਡਾਲੇ
ਪਾਣੀ ਨਹੀਂ ਬੋਲਣਾ ਇਹਨੂੰ, ਪਾਣੀ ਬੋਲਣਾ ਇਹਦਾ ਨਰਾਦਰ ਆ, ਇਹ DalLake ਆ। ਸੋ S B I the A T M DalLake ਦੀ ਸ਼ਾਨ ਆ। ਤੇ ਉਹਦੇ ਤੋਂ ਇਲਾਵਾ ਇਹ ਵੱਖ-ਵੱਖ ਹੋਟਲ ਆ, Crown of India, Shabnam, Royal Sovereign, H B Goa, Sea Hawk. ਸੋ ਅਲੱਗ-ਅਲੱਗ hotel, Island hotel, Buckingham Palace hotel, ਇਹ ਸਾਰੇ ਹੋਟਲ ਦੇ ਵਿੱਚ ਲੋਕ ਆ ਕੇ ਤੇ ਸਟੇ ਕਰਦੇ ਆ। ਇਹਨਾਂ ਹੋਟਲਾਂ ਦੇ ਵਿੱਚ ਆ ਸੈਲਾਨੀ ਆ ਵੇਖੋ ਰੁਕੇ ਵੀ ਆ ਜੀ, ਆ ਵੀਡੀਓ ਕੈਪਚਰ ਕਰ ਰਹੇ ਸੈਲਾਨੀ, ਫੈਮਲੀਜ਼ ਰੁਕੀਆਂ ਆ ਕੇ ਇੱਥੇ। ਸੋ ਅਸੀਂ ਵੀ ਜ਼ਰੂਰ ਪੁੱਛ ਪੜਤਾਲ ਕਰਕੇ ਜਾਣਾ ਤੇ ਇਹਦਾ ਐਕਸਪੀਰੀਅੰਸ ਵੀ ਜ਼ਰੂਰ ਕੀਤਾ ਜਾਏਗਾ। ਕਿਉਂ ਰਜਿੰਦਰ?
ਇਹਦੇ ਅੰਦਰ ਰਹਿਣ ਦਾ। ਥੋੜਾ ਨਾ ਅਹ, ਗੁਲਾਮ ਜੀ ਨੂੰ ਕਹਿੰਦੇ ਆ ਕਿਸੇ ਹੋਟਲ ਦੇ ਕੋਲ ਲੈ ਜਾ ਕੇ।
इसका नाम है सर छोटा डल।
ਹਾਂ,
ये पंद्रह जनवरी जो आता है वो विंटर होता है, Kashmir का सर्दी होता है वो।
ਓਕੇ,
ये सारा लेक पूरा फ्रीज होता है, जम जाता है।
पंद्रह जनवरी के करीब।
पंद्रह जनवरी से लेके फर्स्ट जनवरी तक जो यहाँ का छोटा छोटा बच्चा लोग है वो इसमें क्रिकेट चलाता है, साइकिल चलाता है।
ओके
ਅੱਛਾ,
ओके
और उस टाइम पर जो हाउसबोट में टूरिस्ट रहता है वो पैदल यहाँ से बाहर निकलता है।
ਓਕੇ ਓਕੇ ਸੋ
अच्छा, ऊपर में हैवी स्नोफॉल होता है, चार चार महीना पूरा वाइट श्रीनगर नजर में आता है।
ਓਕੇ, ਗੁਲਾਮ ਜੀ ਨੇ ਹਮੇਂ ਇੱਕ ਨਈ ਨੌਲੇਜ ਦੀ। ਉਹਨਾਂ ਦੱਸਿਆ ਕਿ ਇਹ ਜਿਹੜੀ DalLake ਆ, ਜਨਵਰੀ ਤੇ ਦਸੰਬਰ ਦੇ ਅਖੀਰ ਤੇ ਜਨਵਰੀ ਦੇ ਸਾਰਾ ਮਹੀਨਾ ਜੰਮੀ ਰਹਿੰਦੀ ਆ, ਪੂਰਾ ਸਨੋ ਨਾਲ ਭਰੀ ਰਹਿੰਦੀ ਆ ਤੇ ਇੱਥੇ ਬੱਚੇ ਆ ਕੇ ਸਾਈਕਲਿੰਗ ਕਰਦੇ ਆ, ਬਰਫ਼ ਜੰਮ ਜਾਂਦੀ ਹੈ ਇੱਥੇ ਤੇ ਆਈਸ ਹਾਕੀ ਵਗੈਰਾ ਵੀ ਖੇਡੀ ਜਾਂਦੀ ਆ, ਸਾਈਕਲਿੰਗ ਕੀਤੀ ਜਾਂਦੀ ਆ ਤੇ ਜਿਹੜੇ ਸੈਲਾਨੀ ਹੁੰਦੇ ਆ ਨਾ ਹੋਟਲਾਂ 'ਚ ਰਹਿੰਦੇ ਆ ਕੇ, ਉਹ ਪੈਦਲ ਹੀ ਇੱਥੋਂ ਕਵਰ ਹੋ ਕੇ ਤੇ ਆ ਜਾਂਦੇ ਆ।
ਬਰਫ਼ ਜੰਮ ਜਾਂਦੀ ਪਾਣੀ।
ये हमारा फ्लोटिंग मार्केट है, इसको बोलते हैं चलती फिरती दुकान।
ਲਓ ਜੀ, ਫਲੋਟਿੰਗ ਮਾਰਕੀਟ ਆ ਗਈ ਇੱਕ ਹੋਰ। ਹਾਂਜੀ, क्या ਨਾਮ ਜੀ ਆਪਕਾ?
मेरा नाम है बिट्टू भाई।
ਬਿੱਟੂ ਬਾਈ। ਲਓ ਜੀ, ਪਹਿਲਾਂ ਸਾਡੇ ਕੋ ਕਾਵੇ ਵਾਲੇ ਆਏ ਸੀ ਦੁਕਾਨ ਤੇ, ਹੁਣ ਸਾਡੇ ਕੋਲ ਜਵੈਲਰੀ ਵਾਲੀ ਦੁਕਾਨ ਆ ਗਈ ਹੈ ਜੀ ਬਿੱਟੂ ਬਾਈ ਦਾ।
ये चीज़ें हम लोग गांव में गांव में बनाता है। इसमें एयरिंग वेयरिंग आएगा, साथ में सेट आएगा, प्राइस मिलेगा एकदम रीजनेबल प्राइस।
ਅੱਛਾ, ਇਹ ਤੁਹਾਡੀ ਦੁਕਾਨ ਆ,
ये टू हंड्रेड रुपीज़ का सेट है। इसमें एयरिंग वेयरिंग आएगा, साथ में कलर मिलेगा, इसमें डिफरेंट डिफरेंट कलर। बहुत अच्छा चीज़ है।
ਵਾਹ।
अगर इससे बढ़िया आइटम चाहिए कुछ, इससे बढ़िया वाला ये है, इसको बोलते हैं मिशन,
ਸੋ ਇਹ ਬਿੱਟੂ ਬਾਈ ਦਾ ਕਾਰੋਬਾਰ ਹੈ ਜੀ।
ये देखो मिशन Kashmir.
ਇਹ ਜਿਹੜੀ
ये ब्रास का है और स्टोन का है।
DalLake ਆ, ਇਹ ਸਿਰਫ ਸੈਲਾਨੀਆਂ ਦੇ ਲਈ ਨਹੀਂ, ਸੈਲਾਨੀ ਤਾਂ ਕਿ ਇੱਥੇ ਲੁਤਫ ਲੈਂਦੇ ਹੀ ਲੈਂਦੇ ਆ, ਬਾਕੀ
काला काला हो जाएगा।
ਇਹ ਕਿੰਨੇ ਦਾ?
ਇਹ ਬੜਿਆਂ ਦਾ ਕਾਰੋਬਾਰ ਵੀ ਆ, ਬੜਿਆਂ ਦੀ ਰੋਜ਼ੀ ਰੋਟੀ ਆ, ਬੜਿਆਂ ਦਾ ਘਰ ਬਾਰ ਇਹਨਾਂ ਚੀਜ਼ਾਂ ਤੋਂ ਚੱਲਦਾ ਆ। ਸੋ ਸੈਲਾਨੀਆਂ ਦਾ ਆਉਣਾ ਉਹਨਾਂ ਲਈ ਅਮਿਊਜ਼ਮੈਂਟ ਹੁੰਦਾ ਆ ਤੇ ਜਿਹੜੇ ਇਹ ਕਾਰੋਬਾਰੀ ਲੋਕ ਆ, ਉਹ ਇੱਥੇ ਆ ਕੇ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਕਰਨ ਲਈ, ਗੁਜ਼ਰਨ ਕਰਨ ਲਈ, ਆਪਣਾ ਨਿਰਵਾਹ ਕਰਨ ਲਈ ਰੋਜ਼ੀ ਰੋਟੀ ਦਾ ਵਸੀਲਾ ਕਰਦੇ ਆ। ਸੋ ਬੜਾ ਵਧੀਆ ਜੀ, ਇਹ ਇੱਕ ਬਹੁਤ ਸੋਹਣਾ ਸਾਰਾ ਇਹਨਾਂ ਦਾ ਸੈਟਅਪ।
और एक आइटम है ऐसा वाला, ये भी थोड़ा
ਸੋ ਬਿੱਟੂ ਬਾਈ ਦਾ ਆਪਣਾ ਦੁਕਾਨ ਦਾ ਕਾਰੋਬਾਰ ਦੱਸ ਰਹੇ, ਰਜਿੰਦਰ ਹੋਣਾ ਨੂੰ ਗੱਲਬਾਤ ਕਰ ਰਹੇ ਆ। ਰਜਿੰਦਰ ਜੀ ਹਾਰ ਵੇਖ ਰਹੇ ਆ ਤਰ੍ਹਾਂ ਤਰ੍ਹਾਂ ਦੇ।
ਇਹ ਸੇ ਇਹ ਸੇਮ ਹੀ ਆ।
अलग, वो अलग चीज़ है, अलग वो ये वाला है।
ਉਹ ਪਰਲੀ ਬੋਟ ਤੇ ਸ਼ਿਕਾਰੇ ਦੇ ਵਿੱਚ ਟ੍ਰੈਡੀਸ਼ਨਲ ਡਰੈਸ ਪਵਾ ਕੇ ਫੋਟੋਗ੍ਰਾਫੀ ਕੀਤੀ ਜਾ ਰਹੀ ਹੈ।
ਤੇ ਕਿੰਨੇ ਲਾਉਣੇ ਇਹਦੇ?
ਸੋ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ, ਜਿਨ੍ਹਾਂ ਨੂੰ ਸ਼ੌਂਕ ਹੁੰਦਾ ਵਾ ਉਹ ਹਰ ਤਰ੍ਹਾਂ ਚ ਖੁਸ਼ੀ ਪ੍ਰਾਪਤ ਕਰਨ ਚ ਆਨੰਦ ਮਹਿਸੂਸ ਕਰਦੇ ਆ।
फोर हंड्रेड है।
ਸੋ ਸੈਲਾਨੀ ਆ ਕੇ ਇੱਥੇ ਲੁਤਫ ਲੈ ਰਹੇ ਆ, ਆਨੰਦ ਉਠਾ ਰਹੇ ਆ।
ਬੜਾ ਵੱਡਾ ਉਪਰਾਲਾ ਕੀਤਾ ਦਾ ਤੇ ਨਾਲ ਹੀ ਨਾਲ ਇੱਕ ਨਵੀਂ ਚੀਜ਼ ਜਿਹੜਾ ਫਲੋਟਿੰਗ ਵਪਾਰ ਹੈ, ਉਹ ਵੀ ਲਗਾਤਾਰ ਚੱਲ ਰਿਹਾ।
ਵਾਹ, ਬਹੁਤ ਵਧੀਆ ਜੀ।
एक
ਇਹ ਬਿੱਟੂ ਭਾਈ ਨੇ ਜਿਹੜੇ ਜੁਐਲਰੀ ਨਾਲ ਲੈ ਕੇ ਆਏ ਨੇ।
ये उसका दूसरा कलर ये है।
ਸੋ ਇਹ ਸ਼ਿਕਾਰੇ ਦੀ ਸੈਰ, ਸੈਲਾਨੀ ਆ ਜਾ ਰਹੇ ਆ।
ਸ਼ਿਕਾਰੇ ਤੋਂ ਥੋੜਾ ਜਿਹਾ ਸਾਈਡ ਨੂੰ ਵੇਖਾਂ ਤੇ ਇੱਧਰ ਰਹਿਮਤ ਚਿਕਨ ਵਾਲੇ ਦਾ ਇੱਕ ਕਾਰੋਬਾਰ ਹੈ ਜੀ। ਸੋ ਲੋਕਾਂ ਦੇ ਕਾਰੋਬਾਰ ਇਸ ਲੇਕ ਦੇ ਵਿੱਚ ਬਹੁਤ ਚੱਲਦੇ ਆ। ਤੇ ਆ ਕੁਦਰਤੀ ਪ੍ਰਾਣੀ
Six double zero six
ਆਪਣਾ ਆਨੰਦ ਲੈ ਰਿਹਾ ਜੀ।
eight eight four three one.
ये देख लीजिए सर जी,
कब निकलता है कमल का फूल?
ये बस दूसरा महीना आने वाला है, उसमें ये फूल निकलेगा कमल का।
ਇਹੋ ਹੀ ਹੈ।
ये पूरा लोटस पिंक कलर से गार्डन भर के होता है।
ये किस महीने में होता है ये?
ये ये बोलता है जून जुलाई में निकलता है ये।
Okay okay. सो
अच्छा, यहाँ पर ये जो पूरा पिंक कलर का गार्डन बन गया है, उसको बोलते हैं लोटस garden.
ਤੋ ਝੁਮਕੇ ਪਾਤੇ ਝੁਮਕੇ।
Lotus garden.
जी, उसके बाद जब फिर विंटर आता है ना, सर्दी का मौसम, फिर पत्ता भी खत्म होता है, फूल भी खत्म होता है, फिर इसके नीचे वो सब्जी निकलता है जिसको आप बोलते हैं कमल ककड़ी, वो इसी का अंदर निकलता है सर।
ਸੋ ਹਾਂ ਹਾਂ। ਸੋ ਸਾਨੂੰ ਦੱਸਿਆ ਗਿਆ ਵਾ ਗੁਲਾਮ ਜੀ ਵੱਲੋਂ ਕਿ ਇਹ ਜਿਹੜਾ ਤੁਸੀਂ ਗ੍ਰੀਨ ਗ੍ਰੀਨ ਦੇਖ ਰਹੇ ਜੇ, ਇਹ ਹੈਗੀ ਜੀ ਕਮਲ ਦੀ ਖੇਤੀ। ਜਦੋਂ ਮਹੀਨਾ ਆਉਂਦਾ ਵਾ ਅਗਸਤ ਦੇ ਕਰੀਬ, ਉਤੋਂ ਇੱਥੇ ਬਿਲਕੁਲ ਪਿੰਕ ਕਲਰ ਦੀ ਕਹਿੰਦੇ ਚਾਦਰ ਵਿਛ ਜਾਂਦੀ ਕਮਲ ਦੇ ਫੁੱਲਾਂ ਦੀ। ਸੋ ਲੋਟਸ ਫਲਾਵਰ ਦਾ ਇਹ ਸਮਝ ਲਓ ਕਿ ਖੇਤੀ ਹੈ ਇੱਥੇ। ਤੇ ਉਸ ਤੋਂ ਬਾਅਦ ਲੋਟਸ ਦਾ ਫਲਾਵਰ ਜਦੋਂ ਤੋੜ ਲੈਂਦੇ ਆ, ਇਹ ਹਰੇ ਹਰੇ ਪੱਤੇ ਵੀ ਖਤਮ ਹੋ ਜਾਂਦੇ ਆ ਤੇ ਬਿਲਕੁਲ ਪਲੇਨ ਹੋ ਜਾਂਦਾ ਸਾਰਾ ਇਹ। ਸੋ ਗੁਲਾਮ ਜੀ ਸਾਨੂੰ ਨਾਲ ਨਾਲ ਕਿਹੜੀ ਕਿਹੜੀ ਆਈਟਮ ਕਿੱਦਾਂ ਕਿੱਦਾਂ ਹੈ ਉਹਦੇ ਬਾਰੇ ਦੱਸ ਰਹੇ ਆ ਇਸ DalLake ਦੇ ਵਿੱਚ। ਬਹੁਤ ਖੂਬ, ਬਹੁਤ ਬੜੀਆ ਗੁਲਾਮ ਜੀ।